ਮੈਂ ਮਨਜਿੰਦਰ ਸਿੰਘ ਆਈਐਸਪੀ, ਜੋ ਕਿ ਮੇਰਾ ਜਿਹੜਾ ਲਾਈਵ ਆ, ਮੈਂ ਤਕਰੀਬਨ YouTube ਦੇ ਉੱਤੇ ਹਰੇਕ ਐਤਵਾਰ ਤਿੰਨ ਵਜੇ ਤੋਂ ਚਾਰ ਵਜੇ ਤੱਕ YouTube ਦੇ ਉੱਤੇ ਉੱਤੇ ਹੁੰਨਾ ਹੈਗਾ ਆ। ਮੇਰਾ ਜਿਹੜਾ YouTube ਦੇ ਉੱਤੇ ਜੇ ਤੁਸੀਂ ਸਰਚ ਕਰਨੀ ਚਾਹੁੰਦੇ ਹੋ ਤਾਂ ਉਹਦੇ ਉੱਤੇ ਤੁਸੀਂ ਮਨਜਿੰਦਰ ਸਿੰਘ ਆਈਐਸਪੀ ਭਰੋਗੇ ਤਾਂ ਤੁਹਾਨੂੰ ਜਿਹੜਾ ਹੈ ਮੇਰਾ ਉਹ ਚੈਨਲ ਜਿਹੜਾ ਲੱਭੂਗਾ, ਮੇਰਾ ਪੇਜ ਜਿਹੜਾ ਉਹ YouTube ਦੇ ਉੱਤੇ ਤੁਹਾਨੂੰ ਆਪ ਜੀ ਨੂੰ ਮਿਲੂਗਾ। ਉਹਦੇ ਵਿੱਚ ਮੈਂ ਆਪ ਜੀ ਨੂੰ ਜੋ ਵੀ ਇਟਲੀ ਦੇ ਵਿੱਚ ਸਾਡੇ ਵੀਰਾਂ ਨਾਲ ਧੋਖਾ ਹੋ ਰਿਹਾ ਜਾਂ ਸਾਡੇ ਵੀਰਾਂ ਨੂੰ ਇੰਡੀਆ ਤੋਂ ਬੁਲਾ ਕੇ ਇੱਥੇ ਤੇ ਉਹਨਾਂ ਨੂੰ ਵਿਚਾਰੇ ਕੰਮ ਤੋਂ ਬੇਰੁਜ਼ਗਾਰ ਤੁਰੇ ਫਿਰਦੇ ਆ, ਉਸ ਦੇ ਸੰਬੰਧ ਵਿੱਚ ਜਾਂ ਕੋਈ ਆਪਾਂ ਆਪਾਂ ਨੂੰ ਜਦੋਂ ਕਿਸੇ ਪ੍ਰਕਾਰ ਦੀ ਏਅਰਪੋਰਟ ਤੇ ਜਾਂ ਅੰਬੈਸੀ ਦੇ ਵਿੱਚ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਆਉਂਦੀ ਆ, ਤੇ ਜੋ ਅੱਜ ਆਹ ਕਾਨੂੰਨ ਨਵਾਂ ਆਇਆ ਹੈਗਾ ਆ ਇਟਲੀ ਸਰਕਾਰ ਵੱਲੋਂ ਕਿ ਵੀਜ਼ਾ ਲੈਣ ਦੇ ਸਮੇਂ ਹੁਣ ਕੋਈ ਤਬਦੀਲੀਆਂ ਲਿਆ ਦਿੱਤੀਆਂ ਉਹਨਾਂ ਨੇ ਕਾਨੂੰਨਾਂ ਦੇ ਵਿੱਚ ਕਿ ਜਦੋਂ ਵੀ ਆਪਾਂ ਵਰਕ ਦੇ ਮਤਲਬ ਨੂਲਾ ਭੇਜਦੇ ਆ, ਉਹਦੇ ਲਈ ਆਪਾਂ ਨੂੰ ਇੰਸ਼ੋਰੈਂਸ ਵਗੈਰਾ ਤੇ ਮਾਲਕ ਦੇ ਜਿਹੜੇ ਪੇਪਰ ਆ ਅਟੈਸਟਡ ਕੀਤੇ ਹੋ, ਜਿਹੜੇ ਆਪ ਜੀ ਨੂੰ ਪਤਾ ਹੀ, ਆਪ ਇਟਲੀ ਵਿੱਚ ਰਹਿੰਦੇ ਹੋ ਤੇ ਆਪ ਜੀ ਨੂੰ ਪਤਾ ਹੈ ਕਿਹੜੇ ਕਿਹੜੇ ਪੇਪਰ ਅਟੈਸਟਡ ਹੁੰਦੇ ਆ, ਸਿਓਰ ਕਾਰਤਾ ਦੈਂਤੀਤਾ ਤੇ ਡਿਕਰਾਸੀਓਨੇ ਵਗੈਰਾ ਤੇ ਇੰਸ਼ੋਰੈਂਸ। ਉਹਦੇ ਵਿੱਚ ਮੈਂ ਦੱਸ ਚੁੱਕਿਆ YouTube ਦੇ ਉੱਤੇ ਤੇ ਕਿਹੜੀਆਂ ਕਿਹੜੀਆਂ ਮੰਨ ਲਓ ਇੰਸ਼ੋਰੈਂਸ ਦੇ ਵਿੱਚ ਜਿੱਦਾਂ ਪਹਿਲਾਂ ਅਪਾਇੰਟਮੈਂਟਾਂ ਦੇ ਵਿੱਚ ਠੱਗੀਆਂ ਹੋ ਰਹੀਆਂ ਸੀ, ਇਸੇ ਤਰ੍ਹਾਂ ਹੁਣ ਇੰਸ਼ੋਰੈਂਸਾਂ ਦੇ ਵਿੱਚ ਵੀ ਕਾਫੀ ਠੱਗੀਆਂ ਜਿਹੜੀਆਂ ਆ ਉਹ ਏਜੰਟਾਂ ਨੇ ਇੰਡੀਆ ਦੇ ਵਿੱਚ ਕਰਨੀਆਂ ਸ਼ੁਰੂ ਕਰ ਦੇਣੀਆਂ ਆ, ਕਿਉਂਕਿ ਹੁਣ ਇੰਸ਼ੋਰੈਂਸਾਂ ਜਿਹੜੀਆਂ ਕਰਾਉਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਉਹਨਾਂ ਨੇ ਐਮਬੈਸੀ ਨੇ ਇੰਸ਼ੋਰੈਂਸਾਂ ਜਿਹੜੀਆਂ ਆ ਉਹ। ਸੀਮਾ ਭੈਣ ਜੀ, ਸਤਿ ਸ੍ਰੀ ਅਕਾਲ ਜੀ ਆਪ ਨੂੰ ਮੇਰੇ ਵੱਲੋਂ ਹੱਥ ਜੋੜ ਕੇ। ਤੇ ਜਿਹੜੀਆਂ ਇੰਸ਼ੋਰੈਂਸਾਂ ਆ ਉਹ ਜਿਹੜੀਆਂ ਉਹਨਾਂ ਨੇ ਹੁਣ ਕਾਫੀ ਜਿੱਦਾਂ ਅਪਾਇੰਟਮੈਂਟ ਵਾਲੇ ਠੱਗੀਆਂ ਕਰਦੇ ਸੀਗੇ ਸੱਠ।